ਹਾਰਾ ਸਿਮਰਿਐ।
ਸੱਜਣ ਹਾਰਾ ਸਿਮਰਿਐ।
ਨਾਨਕ ਸੇ ਦੇ ਅਵਨ,
ਨਾਨਕ ਸੇ ਦੇ ਅਵਨ।
ਨਾਨਕ ਸੇ ਦੇ ਅਵਨ, ਨਾਨਕ ਸੇ ਦੇ ਅਵਨ, ਨਾਨਕ ਸੇ ਦੇ ਅਵਨ।
ਨਾਨਕ ਸੇ ਦੇ ਅਵਨ।
ਦੇਹੋ ਸਜਣ ਅਸੀਸੜੀਆਂ, ਦੇਹੋ ਸਜਣ ਅਸੀਸੜੀਆਂ।
ਦੇਹੋ ਸੱਜਣ ਅਸੀਸੜੀਆਂ,
ਦੇਹੋ ਸਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ
ਮੇਲ, ਜਿਉ ਹੋਵੈ ਸਾਹਿਬ ਸਿਉ ਮੇਲ।
ਹੋਵੈ ਸਾਹਿਬ ਸਿਉ ਮੇਲ, ਹੋਵੈ ਸਾਹਿਬ ਸਿਉ ਮੇਲ, ਹੋਵੈ ਸਾਹਿਬ ਸਿਉ ਮੇਲ।
ਜਿਉ
ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨ ਪਉ ਜਲ ਫੇਰਾ, ਬਹੁਰ ਨ ਪਉ ਜਲ ਫੇਰਾ, ਬਹੁਰ
ਨ ਪਉ ਜਲ ਫੇਰਾ, ਬਹੁਰ ਨ ਪਉ ਜਲ ਫੇਰਾ।
ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ। ਦੇਖੀ ਗਾਵਾਂ ਜਿਉ ਧਰਮੇ ਕੋ, ਵਸੈ ਪੰਚ ਕਿਰਸਾਨਾ। ਦੇਹੀ
ਗਾਵਾਂ ਜਿਉ ਧਰਮੈ ਤੋ ਬਸੈ ਪੰਚ ਕਿਰਸਾਨਾ।
ਨੈਣੋ ਨਕਟੂ ਸ਼ਰਵਣੁ ਰਸ ਪਤ ਇੰਦਰੀ ਕਹਿਆ ਨ ਮਾਨਾ। ਨੈਣੋ
ਨਕਟੂ ਸ਼ਰਵਣੁ ਰਸ ਪਤ ਇੰਦਰੀ ਕਹਿਆ ਨ ਮਾਨਾ।
ਬਾਬਾ ਆਪਣਾ ਬਸੋਏ ਗਾਉ, ਆਪਣਾ ਬਸੋਏ ਗਾਉ। ਬਾਬਾ
ਆਪਣਾ ਬਸੋਏ ਗਾਉ, ਆਪਣਾ ਬਸੋਏ ਗਾਉ।
ਕਰੀ ਕਰੀ ਕਾ ਲੇਖਾ ਮੰਗੈ, ਕਾਇਕ ਚੇਤੁ ਨਾਉ। ਕਰੀ
ਕਰੀ ਕਾ ਲੇਖਾ ਮੰਗੈ, ਕਾਇਕ ਚੇਤੂ ਨਾਉ।
ਕਰਮ ਰਾਏ ਜਬ ਲੇਖਾ ਮੰਗੈ, ਬਾਕੀ ਨਿਕਸੀ ਬਾਰੀ। ਧਰਮ
ਰਾਏ ਜਬ ਲੇਖਾ ਮੰਗੈ, ਬਾਕੀ ਨਿਕਸੀ ਭਾਰੀ।
ਪੰਚ ਕਿਰਸਾਨ ਵਾ ਪਾਕ ਗਏ, ਲੈ ਬਾਂਧਿਓ ਜਿਉ ਦਰਬਾਰੀ।
ਪੰਚ ਕਿਰਸਾਨ ਵਾ ਬਾਗ ਗਏ, ਲੈ ਬਾਂਧਿਓ ਜੀਉ ਦਰਬਾਰੀ।
ਕਬੀਰ ਸੁਨੋ ਰੇ ਸੰਤੋ, ਸੁਨੋ ਰੇ ਸੰਤੋ। ਖੇਤ ਹੀ ਕਰਹੁ ਨਵੇਰਾ, ਅਬ ਕੀ ਅਬ ਕੀ ਵਾਰ ਬਖਸ਼ ਬੰਦੇ ਕੋ, ਬਾਰ ਨਾ ਪਾਉ ਜਲ ਫੇਰਾ। ਅਬ ਕੀ ਵਾਰ ਬਖਸ਼ ਬੰਦੇ ਕੋ, ਅਬ ਕੀ
ਵਾਰ ਬਖਸ਼ ਬੰਦੇ ਕੋ,
ਅਬ ਕੀ ਵਾਰ ਬਖਸ਼ ਬੰਦੇ ਕੋ। ਕਰੋ ਕਿਰਪਾ ਅਬ ਕੀ
ਵਾਰ ਬਖਸ਼ ਬੰਦੇ ਕੋ।
ਬਾਹਰ ਨਾ ਪਾਉ ਜਲ ਫੇਰਾ, ਬਾਹਰ ਨਾ ਪਾਉ ਜਲ ਫੇਰਾ ਜਪੋ।
ਬਾਹਰ ਨ ਪਉ ਜਲ ਫੇਰਾ, ਬਾਹਰ ਨ ਪਉ ਜਲ ਫੇਰਾ।
ਬਾਹਰ ਨਾ ਪਾਉ ਜਲ ਫੇਰਾ, ਬਾਹਰ ਨਾ ਪਾਉ ਜਲ ਫੇਰਾ ਜਪੋ।
ਬਾਹਰ ਨ ਪਉ ਜਲ ਫੇਰਾ, ਬਾਹਰ ਨ ਪਉ ਜਲ ਫੇਰਾ।
ਅਸੀਂ ਖਾਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਅਸੀਂ
ਖੱਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰ।
ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵੱਡ ਗੁਨਹਗਾਰ। ਹਰ
ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵੱਡ ਗੁਨਹਗਾਰ।
ਹਉ ਪਾਪੀ ਵੱਡ ਗੁਨਹਗਾਰ, ਹਉ ਪਾਪੀ ਵੱਡ ਗੁਨਹਗਾਰ।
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 ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਬ ਕੀ ਵਾਰ ਬਖਸ਼ ਬੰਦੇ ਕੋ, ਅਬ ਕੀ
ਵਾਰ ਬਖਸ਼ ਬੰਦੇ ਕੋ,
ਬਖਸ਼ ਬੰਦੇ ਕੋ, ਬਖਸ਼ ਬੰਦੇ ਕੋ। ਵਾਹਿਗੁਰੂ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਨੇ ਹਾਜ਼ਰੀ ਪ੍ਰਵਾਨ ਕਰਿਓ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ। ਜਿੰਨੀ ਵੀ ਆਪਾਂ ਬਾਣੀ ਇਸ ਪੰਡਾਲ ਵਿੱਚ ਸੱਜ ਕੇ ਪੜ੍ਹੀ ਹੈ ਜਾਂ ਇਸ ਤੋਂ ਪਹਿਲੇ ਬਲਜਿੰਦਰ ਸਿੰਘ ਜੀ ਦੇ ਨਿਮਿਤ ਜਿੰਨੀ ਬਾਣੀ ਪੜ੍ਹੀ ਗਈ ਹੈ, ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਸਾਰੀ ਪੜ੍ਹੀ ਸੁਣੀ ਬਾਣੀ ਦਾ ਫਲ ਉਦੇਸ਼ ਸਰਦਾਰ ਬਲਜਿੰਦਰ ਸਿੰਘ ਜੀ ਦੀ ਆਤਮਾ ਨੂੰ ਪਹੁੰਚਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ, ਉਹਨਾਂ ਦੀ ਆਤਮਾ ਨੂੰ ਸੱਚੇ ਪਾਤਸ਼ਾਹ ਜੀ ਪੱਕੇ ਤੌਰ ਤੇ ਚਰਨਾਂ ਵਿੱਚ ਨਿਵਾਸ ਬਖਸ਼ਣ, ਆਵਾਗੌਣ ਦੇ ਚੱਕਰ ਤੋਂ ਸੱਚੇ ਪਾਤਸ਼ਾਹ ਜੀ ਬਚਾ ਲੈਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਬੜੀ ਔਖੀ ਘਾਟੀ ਹੈ। ਅਜੇ ਦਸ ਮਹੀਨੇ ਹੋਏ ਨੇ, ਪਹਿਲੇ ਮਾਤਾ ਜੀ ਚਲੇ ਗਏ ਸਨ ਤੇ ਹੁਣ ਵੀਰ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠਿਆ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਆਪਣੀ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਆਪ ਖੁਦ ਪਿਤਾ ਪਰਮੇਸ਼ਰ ਪਰਿਵਾਰ ਵਿੱਚ ਵਰਤ ਕੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਸੱਚੇ ਪਾਤਸ਼ਾਹ ਕਿਸੇ ਪ੍ਰਕਾਰ ਦੀ ਤੋਟ ਨਾ ਆਉਣ ਦੇਣ, ਹਰ ਤਰ੍ਹਾਂ ਕਰਕੇ ਪਰਿਵਾਰ ਦੀ ਸੱਚੇ ਪਾਤਸ਼ਾਹ ਜੀ ਰੱਖਿਆ ਕਰਨ। ਆਪ ਸਰਬੱਤ ਸੰਗਤ ਨੂੰ ਸੱਚੇ ਪਾਤਸ਼ਾਹ ਜੀ ਨਾਮ ਦੀਆਂ ਦਾਤਾਂ ਬਖਸ਼ ਕੇ ਨਿਵਾਜਣ। ਸੋ ਮਿਲ ਜੁਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।